ਮੇਰਾ ਨਾਮ ਡਾਕਟਰ ਅੰਕਿਤ ਵਾਲੀਆ ਹੈ। ਮੈਂ ਇੱਥੇ ਆਮ ਆਦਮੀ ਕਲੀਨਿਕ ਕਿਦਵਾਈ ਨਗਰ ਸੂਫੀਆ ਚੌਂਕ 'ਚ ਬਤੌਰ ਮੈਡੀਕਲ ਆਫਿਸਰ ਪਿਛਲੇ 2 ਸਾਲਾਂ ਤੋਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਮੇਰੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ, ਉਹ ਪੋਸਟ ਗ੍ਰੈਜੂਏਸ਼ਨ ਹੈ, PG MD community medicine ਹੈ। ਆਮ ਆਦਮੀ ਕਲੀਨਿਕ ਦੇ ਇਨਫਰਾਸਟ੍ਰਕਚਰ ਦੀ ਇਹ ਬਹੁਤ ਹੀ ਵਧੀਆ ਹੈ। ਇੱਥੇ ਆਮ ਆਦਮੀ ਨੂੰ ਬਹੁਤ ਹੀ ਸਹੂਲਤ ਪ੍ਰੋਵਾਈਡ ਕੀਤੀ ਗਈ ਹੈ। ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਗਿਆ ਹੈ। ਬੈਠਣ ਦੀਆਂ ਚੇਅਰਸ ਬਹੁਤ ਵਧੀਆ ਹੈ ਤੇ ਸਾਰੀ ਫੈਸਿਲਿਟੀ ਉਹਨਾਂ ਨੂੰ ਮਿਲਦੀ ਹੈ ਇੱਥੇ। ਤੇ ਉਹਦੇ ਤੋਂ ਬਾਅਦ 'ਚ ਜੇ ਆਪਾਂ ਗੱਲ ਕਰੀਏ ਲੈਬ ਦੀ, ਇੱਥੇ ਮੋਸਟਲੀ ਕਾਫੀ ਪ੍ਰਕਾਰ ਦੇ ਜਿਹੜੇ ਰੂਟੀਨ ਟੈਸਟ ਨੇ ਉਹ ਹੁੰਦੇ ਨੇ, ਜਿਵੇਂ ਕੰਪਲੀਟ ਬਲੱਡ ਕਾਊਂਟ ਹੋ ਗਿਆ, ਲਿਵਰ ਫੰਕਸ਼ਨ ਟੈਸਟ ਹੋ ਗਏ, ਕਿਡਨੀ ਫੰਕਸ਼ਨ ਟੈਸਟ। ਇਹ ਜਿਹੜੇ ਆਮ ਤੋਂ ਤੁਸੀਂ ਬਾਹਰੋਂ ਕਰਵਾਉਂਦੇ ਹੋ ਤੇ ਬਹੁਤ ਹੀ ਜ਼ਿਆਦਾ ਕੋਸਟਲੀ ਹੁੰਦੇ ਨੇ, ਤੇ ਇੱਥੇ ਫ੍ਰੀ ਆਫ ਕੋਸਟ ਜਿਹੜੀ ਆਮ ਗਰੀਬ ਬੰਦੇ ਨੂੰ ਸਹੂਲਤ ਹੈ ਉਹ ਮਿਲ ਰਹੀ ਹੈ। ਜਿਹੜੀਆਂ ਦਵਾਈਆਂ ਹੈਗੀਆਂ ਨੇ, ਉਹ 80 ਪ੍ਰਕਾਰ ਦੀਆਂ ਦਵਾਈਆਂ ਮਿਲਦੀਆਂ ਨੇ। Diabetes, sugar, fungal infection, fever ਲਈ, ਐਂਟੀਬਾਇਓਟਿਕਸ ਲਈ ਮੋਸਟਲੀ ਮੈਡੀਸਨ ਅਵੇਲੇਬਲ ਹੈ। ਤੇ ਮੈਂ ਮਾਨ ਸਾਹਿਬ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਸਾਨੂੰ ਆਮ ਲੋਕਾਂ ਦੇ ਵਿੱਚ ਗਰੀਬ ਬੰਦਿਆਂ ਨਾਲ ਜੁੜਨ ਦਾ ਮੌਕਾ ਦਿੱਤਾ ਗਿਆ ਹੈ।
मेरा नाम तेज कौर है। मैं एक साल से आती हूँ। कोई बीमारी होती नहीं आती हूँ। डॉक्टर साहब बहुत अच्छे हैं, दवाई भी बहुत अच्छी है। यहाँ सारी सहूलतें हैं। भगवंत मान ਦਾ thank you जिन्हें ਆਮ ਆਦਮੀ ਕਲੀਨਿਕ ਖੋਲੀ है। बहुत बहुत शुक्रिया।